ਆਪਣੇ ਨਾਲ ਦੇ ਕਿੱਥੇ ਨੇਗੇ?
ਹੈਂ?
ਆਪਣੇ ਨਾਲ ਦੇ ਕਿੱਥੇ ਨੇ?
ਨਾਲ ਦੇ ਇੱਧਰ ਹੀ ਨੇਗੇ।
ਹੁਣੀ ਆਏ ਆ ਹੇਮਕੁੰਟ ਸਾਹਿਬ।
ਉਹ ਤਾਂ ਆਪਣੇ ਤੋਂ ਪਹਿਲਾਂ ਪਹੁੰਚ ਗਏ ਸੀ।
ਤੇ ਅੱਜ ਦੇ ਵਲੌਗ ਦੇ ਵਿੱਚ ਸਵਾਗਤ ਹੈ। ਇਹ ਨਵਾਂ ਵਲੌਗ ਹੈ, ਪਹਿਲਾਂ ਵਾਲਾ ਵਲੌਗ ਦੇਖ ਲਿਓ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਬਚਿੱਤਰ ਨਾਟਕ ਦੇ ਵਿੱਚ ਆਪਣੇ ਪਿਛਲੇ ਜਨਮ ਬਾਰੇ ਲਿਖਿਆ ਹੈ। ਅਬ ਮੈਂ ਆਪਣੀ ਕਥਾ ਬਖਾਨੋ, ਤਪ ਸਾਧਤ ਜਹ ਬਿਧ ਮੋਹਾਨੋ, hemkunt parbat hai jahan, ਸਪਤ ਸ੍ਰਿੰਗ ਸੋਭਿਤ ਹੈ ਤਹਾਂ। ਸੱਤ ਚੋਟੀਆਂ ਦੇ ਵਿਚਾਲੇ ਇੱਕ ਝੀਲ, ਜਿੱਥੇ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪਣੇ ਪਿਛਲੇ ਜਨਮ ਦੇ ਵਿੱਚ ਤਪੱਸਿਆ ਕੀਤੀ ਸੀ। ਇਹ ਗੁਰਦੁਆਰਾ ਸਾਹਿਬ ਸੰਗਤਾਂ ਤੋਂ ਤਕਰੀਬਨ ਦੋ ਸੌ ਸਾਲ ਅਲੋਪ ਰਿਹਾ ਤੇ ਇਸ ਸਾਲ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇਸ ਗੁਰਦੁਆਰਾ ਸਾਹਿਬ ਦੀ ਪੱਚੀ ਮਈ ਤੋਂ ਯਾਤਰਾ ਦੀ ਸ਼ੁਰੂਆਤ ਹੋਈ ਹੈ ਤੇ ਇਹ ਵੀਡੀਓ ਵੀ ਪੱਚੀ ਮਈ ਨੂੰ ਬਣਾਈ ਗਈ ਹੈ। ਅੱਜ ਦੀ ਵੀਡੀਓ ਦੇ ਵਿੱਚ ਦੇਖਾਂਗੇ ਗੁਰਦੁਆਰਾ ਸਾਹਿਬ ਦੀ ਓਪਨਿੰਗ ਸੈਰੇਮਨੀ ਤੇ ਪਹਿਲੀ ਅਰਦਾਸ। ਇੱਕ ਨਿਸ਼ਾਨ ਸਾਹਿਬ ਤਾਂ ਚੋਟੀ ਤੇ ਹੈ, ਇਹ ਦੂਜਾ ਨਿਸ਼ਾਨ ਸਾਹਿਬ ਆ ਰਿਹਾ, ਤੀਜਾ ਨਿਸ਼ਾਨ ਸਾਹਿਬ ਆਹ ਚੋਟੀ ਤੇ ਹੈ, ਚੌਥਾ ਨਿਸ਼ਾਨ ਸਾਹਿਬ ਵੀ ਇੱਥੇ ਸੀ ਕਿਤੇ। ਇਹ ਸੱਤ ਨੇਗੇ ਪੂਰੇ। ਇਹ ਨਿਸ਼ਾਨ ਸਾਹਿਬ ਉਹੀ ਸੱਤਾਂ ਚੋਟੀਆਂ ਤੇ ਨੇ ਜਿਸ ਦੇ ਬਾਰੇ ਜ਼ਿਕਰ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਬਚਿੱਤਰ ਨਾਟਕ ਦੇ ਵਿੱਚ ਕੀਤਾ ਗਿਆ ਹੈ। ਸਭ ਤੋਂ ਪਹਿਲਾਂ ਸੋਚਦੇ ਹਾਂ ਇਸ਼ਨਾਨੇ, ਉਸ ਤੋਂ ਬਾਅਦ ਅਗਲੀ ਗੱਲ। ਪਹਿਲਾਂ ਸਰੋਵਰ 'ਚ ਚੱਲਦੇ ਹਾਂ। ਵੀਰੇ ਸਰੋਵਰ ਕਿਹੜੀ ਸਾਈਡ 'ਤੇ ਆ? ਵੀਰੇ ਸਰੋਵਰ ਕਿਹੜੇ ਪਾਸੇ ਆ? ਸਾਹਮਣੇ ਆ। ਬਰਫ਼ ਬਹੁਤ ਆ ਨਾ, ਪਰ ਕਹਿੰਦੇ ਐਤਕੀ ਘੱਟ ਹੈ ਪਿਛਲੀ ਵਾਰ ਨਾਲੋਂ। ਪਿਛਲੀ ਵਾਰ ਬਰਫ਼ ਜ਼ਿਆਦਾ ਸੀ। ਹਾਂ ਹਾਂ ਪਹਿਲਾਂ ਇਸ਼ਨਾਨ ਕਰ ਲਈਏ, ਲੰਗਰ ਛਕ ਲਈਏ, ਉਦੋਂ ਬਾਅਦ ਮੱਥਾ ਟੇਕਦੇ ਹਾਂ। ਧੁੱਪ ਕਾਫੀ ਤੇਜ਼ ਹੈ, ਚੰਮ ਸਾੜਦੀ ਹੈ, ਉਹ ਠੰਡ ਹੈ। ਹੂੰ ਕੀ ਆ? ਖਾਲਸੇ ਦੇ ਝੋਲਦੇ ਹੋਏ ਨਿਸ਼ਾਨ ਸਾਹਿਬ।
ਦੋਨੇ ਚੱਕ ਲੈ, ਇੱਕ ਮੇਰੀ ਆ ਬਿਨਾ ਚੇਪੀ ਤੋਂ।
ਕਰ ਲਿਆ ਇਸ਼ਨਾਨ?
ਹਾਂ ਹਾਂ।
ਪਾਣੀ ਠੰਡਾ ਸੀਗਾ?
ਪੂਰਾ ਸਾਹ ਉਤਲੇ ਉੱਤੇ ਥੱਲੇ ਥੱਲੇ।
ਹਾਂ, ਸਰੀਰ ਤਾਂ ਠੰਡਾ ਹੋ ਗਿਆ, ਫੁੱਲਾਂ ਵਰਗਾ ਹੋ ਗਿਆ।
ਪੂਰਾ। ਹਾਂ,
ਅਸੀਂ ਵੀ ਇਸ਼ਨਾਨ ਕਰਦੇ ਹਾਂ।
ਉਹ ਕਿਰਾ ਪਾਈ ਯਾਰ ਮੁੰਡੇ।
ਸਭ ਤੋਂ ਪਹਿਲਾਂ ਦਰਸ਼ਨ ਕਰੋ ਗੁਰਦੁਆਰਾ ਸਾਹਿਬ ਦੀ ਓਪਨਿੰਗ ਸੈਰੇਮਨੀ ਦੇ। ਗੁਰਦੁਆਰਾ ਸਾਹਿਬ ਦੀ ਓਪਨਿੰਗ ਸੈਰੇਮਨੀ ਕਰਕੇ ਅੱਜ ਬਹੁਤ ਜ਼ਿਆਦਾ ਭੀੜ ਹੈ।
ਵਾਹਿਗੁਰੂ ਵਾਹਿਗੁਰੂ। ਸਤਿ ਸ੍ਰੀ ਅਕਾਲ।
ਗੁਰਦੁਆਰਾ ਸਾਹਿਬ ਦੀ ਸਾਂਭ ਸੰਭਾਲ ਜਿੱਥੇ ਹੇਮਕੁੰਟ ਸਾਹਿਬ ਮੈਨੇਜਮੈਂਟ ਟਰਸਟ ਵੱਲੋਂ ਕੀਤੀ ਜਾਂਦੀ ਹੈ, ਉੱਥੇ ਹੀ ਗਲੇਸ਼ੀਅਰ ਦੇ ਵਿੱਚ ਬਰਫਾਂ ਨੂੰ ਵੱਢ ਕੇ ਰਾਹ ਜਿਹੜਾ ਉਹ ਇੰਡੀਅਨ ਆਰਮੀ ਦੇ ਵੱਲੋਂ ਬਣਾਇਆ ਜਾਂਦਾ ਹੈ। ਅਤੇ ਗੁਰਦੁਆਰਾ ਸਾਹਿਬ ਦੀ ਓਪਨਿੰਗ ਦੇ ਵਿੱਚ ਇੰਡੀਅਨ ਆਰਮੀ ਦਾ ਬਹੁਤ ਵੱਡਾ ਯੋਗਦਾਨ ਹੈ।
ਚੱਲੂਗਾ, ਚੱਲ ਖੋਲ ਲੈ ਵੀਰ, ਉੱਤੋਂ ਪਾੜ ਕੇ ਐ ਸੁੱਟਦੀ ਐ ਕਰਕੇ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸੋਨਿਆ ਹਾਲ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਤੁਹਾਡੇ ਵਾਹਿਗੁਰੂ।
ਕਹੋ ਨਾਨਕ ਸਭ ਤੇਰੀ ਵਡਿਆਈ। ਬੋਲੋ ਜੀ ਵਾਹਿਗੁਰੂ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਵਤੀ ਜੀ ਸਹਾਇ। ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇਰੀ ਰਾਸ ਤੁਮ ਮਾਤ ਪਿਤਾ ਹਮ ਬਾਰਕ ਤੇ ਸਭ ਭਏ ਸਫਲ ਦੇ ਨਾਨਕ ਹਰ ਹਰ ਨਾਮ ਲਏ। ਬਿਰਤੀ ਸਾਗਰ ਕੀ ਆਰਜਾ ਸਾਚ ਬਿਨਾ ਕਹਿ ਹੋਵਤ ਸੁੱਚਾ। ਬਿਰਥਾ ਨਾਮ ਬਿਨਾ ਤਨ ਅੰਧ ਮੁਖ ਆਵ ਦਿਨ ਰੈਣ ਬਿਰਥਾ ਬਿਹਾਏ ਮੇਘ ਬਿਨਾ ਜੋ ਖੇਤੀ ਜਾਏ। ਗੋਬਿੰਦ।
ਮੱਥਾ ਟੇਕ ਲਿਆ ਗੁਰਦੁਆਰਾ ਸਾਹਿਬ ਸਾਰੇ ਜਣੇ ਨੇ, ਦੋ ਜਣੇ ਰਹਿ ਗਏ ਆਪਣੇ ਨਾ, ਉਹਨਾਂ ਦਾ ਇਹ ਨਹੀਂ ਪਤਾ ਆਏ ਨੇ ਕਿ ਨਹੀਂ ਆਏ।
ਆਏ ਨੇ ਕਿ ਟੇਕ ਲਿਆ ਕਿ ਇਸ਼ਨਾਨ ਕਰ ਲਿਆ, ਪਤਾ ਹੀ ਨਹੀਂ ਕੁਛ ਲੱਗਦਾ ਹੀ ਨਹੀਂ ਕਿਸੇ ਨੂੰ।
ਉਹਨਾਂ ਦਾ ਫੋਨ ਫੋਨ ਲਾਓ ਮਾੜਾ ਮੋਟਾ। ਚਲੋ ਆਜੋ ਫਿਰ,
ਜਾਮ ਦਿਖਾਇਆ ਪਿਆ ਇੱਧਰ।
ਭੀੜ ਵਾਲੀ ਯਾਰ। ਮੇਰੇ ਬੂਟ ਉੱਥੇ ਪੈਣਗੇ, ਇਹਦੇ ਇੱਥੇ ਪੈਣੇ,
ਉਹ ਉੱਥੇ ਪਏ ਨੇ, ਉੱਥੋਂ ਨਿਕਲਣਗੇ ਕਿਵੇਂ?
ਮੇਰੇ ਤਾਂ ਬਾਹਰ ਹੀ ਪੈਣੇ ਬੂਟ।
ਬਾਹਰ ਕੋ ਲਾਏ ਨੇ
ਉਹ ਬਾਬੇ ਨੇ ਲਵਾਤੇ ਯਾਰ।
ਵਿੱਚ ਜੋੜਾ ਘਰ ਚ ਜਮਾ।
gurudwara shri hemkunt sahib ਸੱਤ ਚੋਟੀਆਂ ਨੇਗੀਆਂ ਤੇ ਇਹਨਾਂ ਦਾ ਗਲੇਸ਼ੀਅਰ ਪਿਘਲ ਕੇ ਕੁੰਡ ਦੇ ਵਿੱਚ ਆਉਂਦਾ ਹੇਮਕੁੰਡ। ਤੇ ਨਾਲ ਹੀ ਗੁਰਦੁਆਰਾ ਸਾਹਿਬ ਦੇ ਵਿੱਚ ਤਾਂ ਮੱਥਾ ਟੇਕ ਲਿਆ। ਉਹ ਸਾਹਮਣੇ ਲਛਮਣ ਦਾ ਵੀ ਮੰਦਿਰ ਹੈ, ਉੱਥੇ ਵੀ ਜਾ ਕੇ ਆਵਾਂਗੇ।
ਗੱਗੂ ਦਾ ਖੜਾ।
ਤੁਹਾਨੂੰ ਪਤਾ ਇਹ ਕਲ ਕਲ ਕਰਦਾ ਪਾਣੀ ਹੇਮਕੁੰਡ ਸਰੋਵਰ ਚੋਂ ਹੀ ਆ ਰਿਹਾ। ਇਹ ਮੰਦਿਰ ਦਾ ਨਾਮ ਹੈ ਸ਼੍ਰੀ ਲక్ష్ਮਣ lokpal Mandir ਤੇ ਮੰਨਿਆ ਇਹ ਜਾਂਦਾ ਹੈ ਕਿ ਲక్ష్ਮਣ ਜੋ ਕਿ ਸ਼੍ਰੀ ਰਾਮ ਦੇ ਭਰਾ ਸੀ, ਉਹਨਾਂ ਦੇ ਵੱਲੋਂ ਆਪਣੇ ਪਿਛਲੇ ਜਨਮ ਦੇ ਵਿੱਚ ਸ਼ੇਸ਼ਨਾਗ ਦੇ ਰੂਪ ਦੇ ਵਿੱਚ ਇਸ ਥਾਂ ਦੇ ਉੱਤੇ ਤਪੱਸਿਆ ਕੀਤੀ ਗਈ ਸੀ। ਤੇ ਇਸੇ ਹੀ ਹੇਮਕੁੰਟ ਸਾਹਿਬ ਦੀ ਲੇਕ ਦੇ ਵਿੱਚੋਂ ਸ਼ੁਰੂਆਤ ਹੁੰਦੀ ਹੈ ਲక్ష్ਮਣ ਗੰਗਾ ਰਿਵਰ ਦੀ, ਤੇ ਇਹ ਰਿਵਰ ਅੱਗੇ ਜਾ ਕੇ ਅਲਕਨੰਦਾ ਰਿਵਰ ਦੇ ਵਿੱਚ ਮਿਲਦਾ ਹੈ ਤੇ ਅਲਕਨੰਦਾ ਰਿਵਰ ਅੱਗੇ ਜਾ ਕੇ ਗੰਗਾ ਰਿਵਰ ਦੇ ਵਿੱਚ ਮਿਲਦਾ ਹੈ।
ਬੋਲੇ ਲੋਕਪਾਲ, ਇੱਕ ਹੋਰ ਗੱਲ ਦੱਸੂ ਮੈਂ, ਬੋਲੇ lokpal laxman Kumar. ਬਾਰੇ ਜਮਾ ਕਿਹੜੇ ਪਾਸੇ ਕਰਾਇਆ ਸੀ? ਉਹ ਪਰਲੇ ਪਾਸੇ ਕਰਾਇਆ।
ਕਰ ਲੈ ਜੀ। ਓਪਨਿੰਗ ਡੇਜ਼ ਕਰਕੇ ਅੱਜ ਜੋੜਾ ਘਰ ਦੇ ਕੋਲ ਵੀ ਬਾਹਲੀ ਭੀੜ ਸੀਗੀ।
ਭਾਈ ਦੋ ਗਲਾਸ ਚੱਕੀਏ।
ਚਾਹ ਪਕੌੜੇ
ਚਾਹ ਚ ਗਲੂਕੋਂਡੀ ਪਾ ਲਓ।
ਚਾਹ ਪਕੌੜੇ, ਖਿਚੜੀ, ਦਲੀਆ, ਇਹ ਲੰਗਰ ਚੱਲ ਰਹੇ ਨੇ ਅੱਜ, ਓਪਨਿੰਗ ਅੱਜ।
ਹੈਂ, ਗਲੂਕੋਂਡੀ ਦਵਾਂ ਚਾਹ ਚ ਪਾਉਣ ਨੂੰ?
ਦੇ ਦੇ ਉਹ ਫੜ ਲਏ। ਕੀ ਖਾਣੇ ਪਏ ਓਏ?
ਖਿਚੜੀ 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 ਨਾਲ ਪਨੀਰ ਦੇ ਪਕੌੜੇ ਆ।
ਦਲੀਆ, ਓਏ ਗੁਰਦੁਆਰਾ ਸਾਹਿਬ ਦੇ ਨਾਲ ਹੀ ਉਰੇ ਮੈਡੀਕਲ ਫੈਸਿਲਿਟੀ ਵੀ ਆ। ਥੋੜ੍ਹੀ ਜਿਹੀ ਆਕਸੀਜਨ ਲੱਗਦਾ ਘਟੀ ਹੋਈ ਆ, ਚੈੱਕ ਕਰਾ ਕੇ ਆਉਂਦੇ ਆ। ਦਰਸ਼ਨ ਕਰ ਲਏ, ਆਏ ਆਪਾਂ ਦੂਜੇ ਰਾਹ ਨਾਲ ਸੀਗੇ, ਆਪਾਂ ਪੌੜੀਆਂ ਵਾਲੇ ਰਾਹ ਥਾਣੀ ਰਹੇ ਹਾਂ। ਬਾਕੀ ਕਰਦੇ ਹਾਂ ਆਪਾਂ ਇਸ ਵਲੌਗ ਦੀ ਸਮਾਪਤੀ। ਕਿਵੇਂ ਲੱਗਿਆ ਵੀਡੀਓ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਆਹ ਵੀਡੀਓਜ਼ ਵਾਪਸੀ ਦੀਆਂ ਨੇ। ਗਰਮੀ ਹੋਣ ਕਰਕੇ ਗਲੇਸ਼ੀਅਰ ਪਿਘਲਣ ਲੱਗ ਗਏ ਸੀਗੇ ਤੇ ਰਾਸਤਾ ਖਰਾਬ ਹੋ ਗਿਆ ਸੀ, ਲੰਬਾ ਜਾਮ ਲੱਗ ਗਿਆ ਸੀਗਾ, ਪਰ ਇੰਡੀਅਨ ਆਰਮੀ ਦੇ ਵੱਲੋਂ ਜਾਮ ਜਿਹੜਾ ਉਹ ਖੁਲਵਾ ਦਿੱਤਾ ਗਿਆ ਸੀਗਾ। ਸਾਡਾ ਸਫ਼ਰ ਬਹੁਤ ਵਧੀਆ ਰਿਹਾ। ਜੇਕਰ ਤੁਸੀਂ ਵੀ ਕਦੇ ਹੇਮਕੁੰਟ ਸਾਹਿਬ ਦੀ ਯਾਤਰਾ ਕੀਤੀ ਹੈ ਤਾਂ ਆਪਣਾ ਐਕਸਪੀਰੀਅੰਸ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।